ਸਰਦਾਰ ਬੂਟਾ ਸਿੰਘ, ਜਿਨ੍ਹਾਂ ਦੇ ਉੱਪਰ ਸਿਆਸਤ ਕਰ ਰਹੇ ਆ ਆਮ ਆਦਮੀ ਵਾਲੇ ਬਿਆਨ ਨੂੰ ਲੈ ਕੇ, ਉਹਨਾਂ ਨੂੰ ਗ੍ਰਹਿ ਮੰਤਰੀ ਬਣਾਇਆ। ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਜਿਨ੍ਹਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਠੀਕ ਹੈ, ਸੋ ਕਾਂਗਰਸ ਪਾਰਟੀ ਨੇ ਤਾਂ ਕਦੇ ਇਦਾਂ ਦੀ ਗੱਲ ਕੀਤੀ ਹੀ ਨਹੀਂ। ਇੱਕੋ ਇੱਕ ਜਮਾਤ ਆ ਹਿੰਦੁਸਤਾਨ ਦੇ ਵਿੱਚ ਜਿਹੜੀ ਪਛੜੇ ਵਰਗ ਨੂੰ, ਦਲਿਤ ਵਰਗ ਨੂੰ, ਕੁਚਲੇ ਹੋਏ ਵਰਗ ਨੂੰ ਨਾਲ ਲੈ ਕੇ ਚੱਲਦੀ ਆ, ਉਹਨਾਂ ਨੂੰ ਬਰਾਬਰ ਆਪਦੇ ਮਹੱਤਵਤਾ ਦਿੰਦੀ ਆ। ਦੂਜੀਆਂ ਪਾਰਟੀਆਂ ਜਿਹੜੀਆਂ ਅੱਜ ਗੱਲ ਕਰ ਰਹੇ ਆ, ਭਾਰਤੀ ਜਨਤਾ ਪਾਰਟੀ ਤੁਸੀਂ ਦੇਖ ਲਓ ਜੀ, ਕੋਈ ਲੀਡਰ ਹੈ ਜਿਹਨੂੰ ਇਹਨਾਂ ਨੇ ਕੋਈ ਅਨੁਸੂਚਿਤ ਜਾਤੀ ਦੇ ਲੀਡਰ ਨੂੰ ਕੋਈ ਲੈ ਕੇ ਗਏ ਹੋਣ?
ਜੀ।
ਭਾਰਤੀ ਜਨਤਾ ਪਾਰਟੀ ਸਿੱਖਾਂ ਨੂੰ ਪਲੱਸ, ਮੈਂ ਕਹਿਣੀ ਨਹੀਂ ਸੀ ਗੱਲ, ਪਛੜੇ ਵਰਗ ਨੂੰ ਬੁਰੀ ਤਰ੍ਹਾਂ ਨਫ਼ਰਤ ਕਰਦੀ ਹੈ। ਇਸੇ ਗੱਲ ਕਰਕੇ ਨਾ ਕਦੇ ਭਾਰਤੀ ਜਨਤਾ ਪਾਰਟੀ ਨੇ ਕੋਈ ਰਿਪਰੈਜ਼ੈਂਟੇਸ਼ਨ ਦਿੱਤੀ ਸਾਡੇ ਦਲਿਤ ਭਾਈਚਾਰੇ ਨੂੰ, ਨਾ ਕਦੇ ਇਹਨਾਂ ਨੇ ਸਿੱਖਾਂ ਨੂੰ ਕਦੇ ਅਗਾਂਹ ਕੋਈ ਰਿਪਰੈਜ਼ੈਂਟੇਸ਼ਨ ਵੱਡੇ ਪੱਧਰ ਤੇ ਦਿੱਤੀ। ਕਾਂਗਰਸ ਪਾਰਟੀ, ਸਰਦਾਰ ਮਨਮੋਹਨ ਸਿੰਘ, ਮਨਟੇਕ ਸਿੰਘ ਆਹਲੂਵਾਲੀਆ, ਜਨਰਲ ਜੇ ਜੇ ਸਿੰਘ ਫੌਜਾਂ ਦੇ ਮੁਖੀ, ਕਿੱਥੇ ਕਦੇ ਕਾਂਗਰਸ ਪਾਰਟੀ ਨੇ ਨਾ ਧਰਮ ਦੀ ਰਾਜਨੀਤੀ ਕੀਤੀ ਆ, ਨਾ ਕਦੇ ਜਾਤੀਆਂ ਦੀ ਰਾਜਨੀਤੀ ਕੀਤੀ ਆ। ਅੱਜ ਵਿਰੋਧੀਆਂ ਕੋਲੇ ਕੋਈ ਮੁੱਦਾ ਹੀ ਨਹੀਂ ਹੈ।
ਕਹਿੰਦੇ ਮੋਦੀ ਸਾਹਿਬ ਨੇ ਲਾਂਘਾ ਖੋਲ੍ਹਿਆ।
ਲਾਂਘਾ ਗੁਰੂ ਮਹਾਰਾਜ ਦੀ ਬਖਸ਼ਿਸ਼ ਹੁੰਦੀ ਆ, ਲੋਕਾਂ ਦੀਆਂ ਅਰਦਾਸਾਂ ਨੂੰ ਬੂਰ ਪਿਆ। ਜਦੋਂ ਅਸੀਂ ਅਰਦਾਸ ਕਰਦੇ ਆ, ਅਸੀਂ ਬੋਲਦੇ ਆ ਦਰਸ਼ਨ ਦੀਦਾਰੇ, ਦਾਨ ਬਖਸ਼ੀਂ।
ਦਰਸ਼ਨ ਦੀਦਾਰੇ, ਜੀ।
ਉਹ ਗੁਰੂ ਮਹਾਰਾਜ ਨੇ ਸਾਡੀਆਂ ਅਰਦਾਸਾਂ ਸੁਣੀਆਂ, ਮੋਦੀ ਨੇ ਕੁਝ ਨਹੀਂ ਕੀਤਾ। ਜਾਂ ਉਹਦੇ ਵਿੱਚ ਸਾਡੇ ਸਾਬਕਾ ਪ੍ਰਧਾਨ ਸਰਦਾਰ ਨਵਜੋਤ ਸਿੰਘ ਸਿੱਧੂ ਦਾ ਬਹੁਤ ਵੱਡਾ ਯੋਗਦਾਨ ਰਿਹਾ, ਜਿਨ੍ਹਾਂ ਨੇ ਕਿ ਇਮਰਾਨ ਖਾਨ ਦੇ ਨਾਲ ਇੱਕ ਸਾਂਝ ਜੋ ਉਹਨਾਂ ਦੀ ਸੀ ਕ੍ਰਿਕਟ ਖੇਡਣ ਵੇਲੇ ਦੀ, ਐਜ਼ ਅ ਸਪੋਰਟਸਮੈਨਸ਼ਿਪ, ਉਹਦੇ ਥਰੂ ਉਹਨਾਂ ਨੂੰ ਇੱਕ ਬੇਨਤੀ ਕੀਤੀ।
ਕਿਆ ਬਾਤ।
ਹੁਣ ਬੇਨਤੀ ਜਿਹਨੂੰ ਕੀਤੀ, ਜਿਹਨੂੰ ਸਤਿਕਾਰ ਮਾਣ ਦੇਣਾ ਹੁੰਦਾ, ਉਹ ਗੁਰੂ ਮਹਾਰਾਜ ਦਿੰਦੇ ਆ। ਤੇ ਗੁਰੂ ਮਹਾਰਾਜ ਨੇ ਜ਼ਰੀਆ ਕੌਣ ਬਣਾਇਆ? ਨਵਜੋਤ ਸਿੰਘ ਸਿੱਧੂ।
ਜੀ, ਮੈਂ ਜ਼ਰੂਰ ਇੱਕ ਚਾਹਲ ਸਾਹਿਬ ਪੁੱਛਣਾ ਚਾਹਾਂਗਾ ਕਿ ਹੁਣ ਜਿਵੇਂ ਬਿਆਨਬਾਜ਼ੀਆਂ ਤਾਂ ਚੱਲੀ ਜਾਣੀਆਂ ਨੇ, ਪ੍ਰਚਾਰ ਵੀ ਚੱਲੀ ਜਾਣਾ, ਪ੍ਰਤਾਪ ਸਿੰਘ ਬਾਜਵਾ ਜੀ ਲਗਾਤਾਰ ਪਿੰਡਾਂ ਦੇ ਵਿੱਚ ਵਿਚਰ ਰਹੇ ਨੇ ਤੇ ਲੋਕ ਜਿਹੜੇ ਪੁਰਾਣੇ ਕਾਂਗਰਸੀ ਨੇ ਉਹ ਵੀ ਆਪਣੇ ਘਰਾਂ ਤੋਂ ਬਾਹਰ ਨਿਕਲੇ, ਇਹਨਾਂ ਨੇ ਕੱਢ ਵੀ ਲਏ ਨੇ। ਕਿਵੇਂ ਵੇਖਦੇ ਹੋ ਕਿ ਕਾਂਗਰਸ ਦੀ ਵੇਵ ਕਿਸ ਤਰੀਕੇ ਦੀ ਬਣਦੀ ਨਜ਼ਰ ਆ ਰਹੀ ਹੈ? ਤੁਸੀਂ ਵੀ ਲਗਾਤਾਰ ਉਹਨਾਂ ਦੇ ਨਾਲ ਜਾ ਰਹੇ ਹੋ, ਪ੍ਰਤਾਪ ਸਿੰਘ ਬਾਜਵਾ ਜੀ ਦੇ ਨਾਲ ਜਾ ਰਹੇ ਹੋ, ਜਿਹੜੇ ਵੀ ਪਿੰਡ ਦੇ ਵਿੱਚ ਡਿਊਟੀ ਲੱਗੀ ਹੈ, ਅਤੇ ਕਿਵੇਂ ਦਾ ਹੁੰਗਾਰਾ ਮਿਲ ਰਿਹਾ, ਲੋਕ ਦੱਸ ਕੀ ਰਹੇ ਨੇ, ਇਹ ਜ਼ਰੂਰ ਦੱਸਿਓ।
ਦਰਅਸਲ ਗੱਲ ਪਤਾ ਗੱਲ ਕੀ ਹੈ, ਕਾਂਗਰਸ ਪਾਰਟੀ ਦਾ ਜਿਹੜੇ ਤੁਸੀਂ ਜੋਸ਼ ਦੀ ਗੱਲ ਕੀਤੀ ਹੈ ਨਾ, ਉਹ ਜਿਹੜਾ ਦੁਬਾਰਾ ਜੋਸ਼ ਉੱਭਰਿਆ, ਉਹ ਪ੍ਰਤਾਪ ਸਿੰਘ ਬਾਜਵਾ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦਾ ਕਰਕੇ ਜੋਸ਼ ਬਣਿਆ।
ਜੀ। ਜੀ ਜੀ।
ਪਹਿਲਾਂ ਜਿਹੜੇ ਬੈਠ ਘਰੇ ਗਏ ਸੀ, ਉਹਦਾ ਸਭ ਤੋਂ ਵੱਡਾ ਕਾਰਨ ਇਹ ਸੀ ਬਈ ਡੈੱਡ ਸਾਡਾ ਪ੍ਰਧਾਨ ਸੁਨੀਲ ਜਾਖੜ, ਡੈੱਡ ਸਾਡਾ ਚੀਫ ਮਿਨਿਸਟਰ ਜਿਹੜਾ ਬਾਦਲਾਂ ਨਾਲ ਰਲ ਕੇ ਚੱਲਦਾ ਸੀ, ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੀਆਂ ਇੱਕ ਸਾਂਝਾਂ ਬਾਦਲਾਂ ਦੇ ਨਾਲ, ਤੇ ਉਹਨਾਂ ਸਾਂਝਾਂ ਦਾ ਕਰਕੇ ਜਿਹੜੇ ਪਿੰਡਾਂ ਦੇ ਵਿੱਚ ਵਰਕਰਾਂ ਦਾ ਨੁਕਸਾਨ ਹੋਇਆ, ਉਸ ਗੱਲ ਕਰਕੇ ਵਰਕਰ ਬਹਿ ਗਏ ਸੀ।
ਜੀ ਜੀ। ਜੀ।
ਪਰ ਇਹਨਾਂ ਨੇ ਹਮੇਸ਼ਾ ਮਹੱਤਵਤਾ ਪ੍ਰਤਾਪ ਸਿੰਘ ਬਾਜਵਾ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਨੇ ਟਕਸਾਲੀ ਵਰਕਰਾਂ ਨੂੰ ਦਿੱਤੀ ਆ। ਤੇ ਉਹ ਟਕਸਾਲੀ ਵਰਕਰ, ਉਹਦਾ ਹੀ ਨਤੀਜਾ ਅੱਜ ਨਿਕਲ ਕੇ ਖੁੱਲ੍ਹ ਖੁੱਲ੍ਹ ਕੇ ਬਾਹਰ ਆ ਰਿਹਾ, ਸਮਰਥਨ ਦੇ ਰਹੇ ਆ।
ਜੀ, ਕਿਆ ਬਾਤ ਆ। ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤਰਨਤਾਰਨ ਦੀ ਜਿਮਣੀ ਚੋਣ ਦਾ ਅਖਾੜਾ ਜਿਹੜਾ ਉਹ ਇਸ ਵੇਲੇ ਪੂਰਾ ਪੀਕ ਤੇ ਹੈ ਅਤੇ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਨੇ ਉਹ ਆਪੋ ਆਪਣੀ ਜਿੱਤ ਦੇ ਜਿਹੜੇ ਨੇ ਉਹ ਦਾਅਵੇ ਛੱਡ ਰਹੀਆਂ ਨੇ। ਮੇਰੇ ਨਾਲ ਕਾਂਗਰਸ ਪਾਰਟੀ ਦੇ ਪੰਜਾਬ ਦੇ ਮੁੱਖ ਬੁਲਾਰੇ ਮੌਜੂਦ ਨੇ, ਜੋ ਕਿ ਬਾਦਲਾਂ ਦੇ ਗੜ੍ਹ ਲੰਬੀ ਹਲਕੇ ਤੋਂ ਨੇ ਅਤੇ ਜਿੱਥੋਂ ਦੇ ਹੁਣ ਮੌਜੂਦਾ ਸਰਕਾਰ ਦੇ ਮੰਤਰੀ ਵੀ ਨੇ ਖੁੱਡੀਆਂ ਸਾਹਿਬ, ਉਹਨਾਂ ਦੇ ਪਿੰਡ ਤੋਂ ਆਏ ਨੇ ਅਤੇ ਕਾਂਗਰਸ ਦੇ ਲਈ ਇੱਥੇ ਜਿਹੜਾ ਹੈ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਨੇ ਰਾਣਾ ਬਲਜੀਤ ਸਿੰਘ ਜੀ ਚਾਹਲ। ਗੱਲਬਾਤ ਕਰ ਲੈਂਦੇ ਆ ਕਿ ਭਾਵਨਾਵਾਂ ਕੀ ਨੇ ਤੇ ਜਿਮਣੀ ਚੋਣ ਨੂੰ ਕਿਵੇਂ ਵੇਖਦੇ ਨੇ, ਤੇ ਗੱਲ ਰਾਜਾ ਵੜਿੰਗ ਜੀ ਦੀ ਵੀ ਜ਼ਰੂਰ ਕਰਾਂਗੇ, ਕਿਉਂਕਿ ਰਾਜਾ ਵੜਿੰਗ ਜੀ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਉਸ ਨੂੰ ਲੈ ਕੇ ਵੀ ਸਿਆਸਤ ਪੂਰੀ ਤਰ੍ਹਾਂ ਦੇ ਨਾਲ ਜਿਹੜੀ ਹੈ ਉਹ ਗਰਮਾਈ ਹੋਈ ਹੈ। ਸਾਡੇ ਨਾਲ ਬਣੇ ਨੇ। ਸਭ ਤੋਂ ਪਹਿਲਾਂ ਸਰ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ, ਧੰਨਵਾਦ।
ਕੀ ਕੀ ਭਾਵਨਾਵਾਂ ਕਿ ਜਿਹੜੀ ਹੁਣ ਤਰਨਤਾਰਨ ਦੇ ਵਿੱਚ ਇਹ ਇਲੈਕਸ਼ਨ ਚੱਲ ਰਹੀ ਹੈ, ਤੁਸੀਂ ਬੜੀ ਦੂਰ ਤੋਂ ਇੱਥੇ ਚੋਣ ਪ੍ਰਚਾਰ ਦੇ ਲਈ ਆਪਣੀ ਪਾਰਟੀ ਦੇ ਵੱਲੋਂ ਪਹੁੰਚੇ ਹੋ ਅਤੇ ਹੁਣ ਲੀਡਰਾਂ ਦੇ ਵੱਲੋਂ ਇੱਕ ਦੂਜੇ ਤੇ ਮੁੱਦੇ ਰਹਿ ਗਏ ਇੱਕ ਪਾਸੇ ਤੇ ਦੂਸ਼ਣਬਾਜ਼ੀ ਜ਼ਿਆਦਾ ਚੱਲ ਰਹੀ ਹੈ, ਉਸ ਤੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਕਾਂਗਰਸ ਪਾਰਟੀ ਹੈ, ਕਾਂਗਰਸ ਪਾਰਟੀ ਨੇ ਤਾਂ ਕਿਸੇ ਤੇ ਕੋਈ ਦੂਸ਼ਣਬਾਜ਼ੀ ਕੀਤੀ ਨਹੀਂ। ਵਿਰੋਧੀਆਂ ਕੋਲੇ ਕੋਈ ਮੁੱਦਾ ਨਹੀਂ, ਕੋਈ ਡਿਵੈਲਪਮੈਂਟ ਨਹੀਂ ਕਰਵਾ ਸਕੀ ਆਮ ਆਦਮੀ ਪਾਰਟੀ। ਅਕਾਲੀ ਦਲ ਆਪਦਾ ਕੋਈ 10 ਸਾਲ ਦੇ ਵਿੱਚ ਦੇਣ ਨਹੀਂ ਦੇ ਸਕਿਆ ਪੰਜਾਬ ਨੂੰ। ਸੋ ਫਿਰ ਉਹਨਾਂ ਨੇ ਸਾਡੇ ਬੰਦਿਆਂ ਦੇ ਉੱਪਰ ਦੂਸ਼ਣ ਲਾਉਣੇ ਆ ਕਿ ਜੀ ਇਹ ਐਦਾਂ ਦਾ, ਇਹ ਐਦਾਂ ਦਾ। ਹੁਣ ਕਾਂਗਰਸ ਪਾਰਟੀ ਦਾ ਜਿਹੜਾ ਕੈਂਡੀਡੇਟ ਆ, ਨਾ ਤਾਂ ਉਹ ਸਮਗਲਰ ਆ, ਨਾ ਉਹਨੇ ਚਿੱਟਾ ਵੇਚਿਆ ਤੇ ਨਾ ਉਹਨੇ ਕਦੇ ਹੋਰ ਕਿਸੇ ਪਰਚਿਆਂ 'ਚ ਨਾ ਆਇਆ।
ਜੀ ਜੀ
ਸੋ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਉਹ ਇਹੀ ਆ ਵੀ ਇਸ ਵਾਰੀ ਕੈਂਡੀਡੇਟ ਉਹ ਚੁਣਨਾ ਜਿਹੜਾ ਪਾਕ ਸਾਫ ਸੁਥਰਾ ਹੋਵੇ।
ਚਾਹਲ ਸਾਹਿਬ, ਜੋ ਰਾਜਾ ਵੜਿੰਗ ਜੀ ਨੇ ਬੋਲਿਆ, ਇੱਕ ਹੁਣ ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ ਹੈ ਉਹ ਰੂਟੀਨ ਦੀਆਂ ਗੱਲਾਂ ਨੇ, ਉਹ ਗੱਲ ਸੁਣਾ ਰਹੇ ਸੀ ਲੇਕਿਨ ਉਸ ਦਾ ਮੁੱਦਾ ਬਣਾਇਆ ਗਿਆ। ਬਹੁਤਿਆਂ ਦਾ ਮੰਨਣਾ ਇਹ ਹੈ ਕਿ ਛੋਟੀ ਜਾਤੀ ਨੂੰ ਟਾਰਗੇਟ ਕੀਤਾ ਗਿਆ। ਤੁਸੀਂ ਕਿਵੇਂ ਵੇਖਦੇ ਹੋ ਜੀ?
ਸਭ ਤੋਂ ਪਹਿਲਾਂ ਤੁਸੀਂ ਮੈਨੂੰ ਇੱਕ ਗੱਲ ਦੱਸੋ, ਕਾਂਗਰਸ ਪਾਰਟੀ ਉਹ ਪਾਰਟੀ ਆ ਜਿਹਨੇ ਕਿ ਸਾਡੇ ਪਛੜੇ ਵਰਗ ਦੀਆਂ ਜਿਹੜੀਆਂ ਸ਼੍ਰੇਣੀਆਂ ਉਹਨਾਂ ਨੂੰ ਹਮੇਸ਼ਾ ਰਿਪਰੈਜ਼ੈਂਟੇਸ਼ਨ ਦਿੱਤੀ। ਮੱਲਿਕਾਰਜੁਨ ਖੜਗੇ ਕਾਂਗਰਸ ਪਾਰਟੀ ਦੇ ਪ੍ਰਧਾਨ, ਉਹਨਾਂ ਨੂੰ ਪ੍ਰਧਾਨ ਬਣਾਇਆ। ਸਰਦਾਰ ਬੂਟਾ ਸਿੰਘ, ਜਿਨ੍ਹਾਂ ਦੇ ਉੱਪਰ ਸਿਆਸਤ ਕਰ ਰਹੇ ਆ ਆਮ ਆਦਮੀ ਵਾਲੇ ਬਿਆਨ ਨੂੰ ਲੈ ਕੇ, ਉਹਨਾਂ ਨੂੰ ਗ੍ਰਹਿ ਮੰਤਰੀ ਬਣਾਇਆ। ਸਰਦਾਰ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਠੀਕ ਹੈ, ਸੋ ਕਾਂਗਰਸ ਪਾਰਟੀ ਨੇ ਤਾਂ ਕਦੇ ਇਦਾਂ ਦੀ ਗੱਲ ਕੀਤੀ ਹੀ ਨਹੀਂ। ਇੱਕੋ ਇੱਕ ਜਮਾਤ ਆ ਹਿੰਦੁਸਤਾਨ ਦੇ ਵਿੱਚ ਜਿਹੜੀ ਪਛੜੇ ਵਰਗ ਨੂੰ, ਦਲਿਤ ਵਰਗ ਨੂੰ, ਕੁਚਲੇ ਹੋਏ ਵਰਗ ਨੂੰ ਨਾਲ ਲੈ ਕੇ ਚੱਲਦੀ ਆ, ਉਹਨਾਂ ਨੂੰ ਬਰਾਬਰ ਆਪਦੇ ਮਹੱਤਵਤਾ ਦਿੰਦੀ ਆ। ਦੂਜੀਆਂ ਪਾਰਟੀਆਂ ਜਿਹੜੀਆਂ ਅੱਜ ਗੱਲ ਕਰ ਰਹੀ ਆ, ਭਾਰਤੀ ਜਨਤਾ ਪਾਰਟੀ ਤੁਸੀਂ ਦੇਖ ਲਓ, ਕੋਈ ਲੀਡਰ ਹੈ ਜਿਹਨੂੰ ਇਹਨਾਂ ਨੇ ਕੋਈ ਅਨੁਸੂਚਿਤ ਜਾਤੀ ਦੇ ਲੀਡਰ ਨੂੰ ਕੋਈ ਲੈ ਕੇ ਗਏ ਹੋਣ।
ਜੀ।
ਭਾਰਤੀ ਜਨਤਾ ਪਾਰਟੀ ਸਿੱਖਾਂ ਨੂੰ ਪਲੱਸ, ਮੈਂ ਕਹਿਣੀ ਨਹੀਂ ਸੀ ਗੱਲ, ਪਛੜੇ ਵਰਗ ਨੂੰ ਬੁਰੀ ਤਰ੍ਹਾਂ ਨਫ਼ਰਤ ਕਰਦੀ ਹੈ। ਇਸੇ ਗੱਲ ਕਰਕੇ ਨਾ ਕਦੇ ਭਾਰਤੀ ਜਨਤਾ ਪਾਰਟੀ ਨੇ ਕੋਈ ਰਿਪਰੈਜ਼ੈਂਟੇਸ਼ਨ ਦਿੱਤੀ ਸਾਡੇ ਦਲਿਤ ਭਾਈਚਾਰੇ ਨੂੰ, ਨਾ ਕਦੇ ਇਹਨਾਂ ਨੇ ਸਿੱਖਾਂ ਨੂੰ ਕਦੇ ਅਗਾਂਹ ਕੋਈ ਰਿਪਰੈਜ਼ੈਂਟੇਸ਼ਨ ਵੱਡੇ ਪੱਧਰ ਤੇ ਦਿੱਤੀ। ਕਾਂਗਰਸ ਪਾਰਟੀ, ਸਰਦਾਰ ਮਨਮੋਹਨ ਸਿੰਘ, ਮਨਟੇਕ ਸਿੰਘ ਆਹਲੂਵਾਲੀਆ, ਜਨਰਲ ਜੇ ਜੇ ਸਿੰਘ ਫੌਜਾਂ ਦੇ ਮੁਖੀ, ਕਿੱਥੇ ਕਦੇ ਕਾਂਗਰਸ ਪਾਰਟੀ ਨੇ ਨਾ ਧਰਮ ਦੀ ਰਾਜਨੀਤੀ ਕੀਤੀ ਆ, ਨਾ ਕਦੇ ਜਾਤੀਆਂ ਦੀ ਰਾਜਨੀਤੀ ਕੀਤੀ ਆ। ਅੱਜ ਵਿਰੋਧੀਆਂ ਕੋਲੇ ਕੋਈ ਮੁੱਦਾ ਹੀ ਨਹੀਂ ਹੈ।
ਕਹਿੰਦੇ ਮੋਦੀ ਸਾਹਿਬ ਨੇ ਲਾਂਘਾ ਖੋਲ੍ਹਿਆ।
ਲਾਂਘਾ ਗੁਰੂ ਮਹਾਰਾਜ ਦੀ ਬਖਸ਼ਿਸ਼ ਹੁੰਦੀ ਆ, ਲੋਕਾਂ ਦੀਆਂ ਅਰਦਾਸਾਂ ਨੂੰ ਬੂਰ ਪਿਆ। ਜਦੋਂ ਅਸੀਂ ਅਰਦਾਸ ਕਰਦੇ ਆ, ਅਸੀਂ ਬੋਲਦੇ ਆ ਦਰਸ਼ਨ ਦਿਦਾਰੇ, ਦਾਨ ਬਖਸ਼ੀਂ।
ਜੀ। ਦਰਸ਼ਨ ਦਿਦਾਰੇ, ਜੀ।
ਉਹ ਗੁਰੂ ਮਹਾਰਾਜ ਨੇ ਸਾਡੀਆਂ ਅਰਦਾਸਾਂ ਸੁਣੀਆਂ, ਮੋਦੀ ਨੇ ਕੁਝ ਨਹੀਂ ਕੀਤਾ। ਜਾਂ ਉਹਦੇ ਵਿੱਚ ਸਾਡੇ ਸਾਬਕਾ ਪ੍ਰਧਾਨ ਸਰਦਾਰ ਨਵਜੋਤ ਸਿੰਘ ਸਿੱਧੂ ਦਾ ਬਹੁਤ ਵੱਡਾ ਯੋਗਦਾਨ ਰਿਹਾ, ਜਿਨ੍ਹਾਂ ਨੇ ਕਿ ਇਮਰਾਨ ਖਾਨ ਦੇ ਨਾਲ ਇੱਕ ਸਾਂਝ ਜੋ ਉਹਨਾਂ ਦੀ ਸੀ ਕ੍ਰਿਕਟ ਖੇਡਣ ਵੇਲੇ ਦੀ, ਐਜ਼ ਅ ਸਪੋਰਟਸਮੈਨਸ਼ਿਪ, ਉਹਦੇ ਥਰੂ ਉਹਨਾਂ ਨੂੰ ਇੱਕ ਬੇਨਤੀ ਕੀਤੀ।
ਕਿਆ ਬਾਤ।
ਹੁਣ ਬੇਨਤੀ ਜਿਹਨੂੰ ਕੀਤੀ, ਜਿਹਨੂੰ ਸਤਿਕਾਰ ਮਾਣ ਦੇਣਾ ਹੁੰਦਾ, ਉਹ ਗੁਰੂ ਮਹਾਰਾਜ ਦਿੰਦੇ ਆ, ਤੇ ਗੁਰੂ ਮਹਾਰਾਜ ਨੇ ਜ਼ਰੀਆ ਕੌਣ ਬਣਾਇਆ? ਨਵਜੋਤ ਸਿੰਘ ਸਿੱਧੂ।
ਜੀ, ਮੈਂ ਜ਼ਰੂਰ ਇੱਕ ਚਾਹਲ ਸਾਹਿਬ ਪੁੱਛਣਾ ਚਾਹਾਂਗਾ ਕਿ ਹੁਣ ਜਿਵੇਂ ਬਿਆਨਬਾਜ਼ੀਆਂ ਤਾਂ ਚੱਲੀ ਜਾਣੀਆਂ ਨੇ, ਪ੍ਰਚਾਰ ਵੀ ਚੱਲੀ ਜਾਣਾ, ਪ੍ਰਤਾਪ ਸਿੰਘ ਬਾਜਵਾ ਜੀ ਲਗਾਤਾਰ ਪਿੰਡਾਂ ਦੇ ਵਿੱਚ ਵਿਚਰ ਰਹੇ ਨੇ ਤੇ ਲੋਕ ਜਿਹੜੇ ਪੁਰਾਣੇ ਕਾਂਗਰਸੀ ਨੇ ਉਹ ਵੀ ਆਪਣੇ ਘਰਾਂ ਤੋਂ ਬਾਹਰ ਨਿਕਲੇ, ਇਹਨਾਂ ਨੇ ਕੱਢ ਵੀ ਲਏ ਨੇ। ਕਿਵੇਂ ਵੇਖਦੇ ਹੋ ਕਿ ਕਾਂਗਰਸ ਦੀ ਵੇਵ ਕਿਸ ਤਰੀਕੇ ਦੀ ਬਣਦੀ ਨਜ਼ਰ ਆ ਰਹੀ ਹੈ? ਤੁਸੀਂ ਵੀ ਲਗਾਤਾਰ ਉਹਨਾਂ ਦੇ ਨਾਲ ਜਾ ਰਹੇ ਹੋ, ਪ੍ਰਤਾਪ ਸਿੰਘ ਬਾਜਵਾ ਜੀ ਦੇ ਨਾਲ ਜਾ ਰਹੇ ਹੋ, ਜਿਹੜੇ ਵੀ ਪਿੰਡ ਦੇ ਵਿੱਚ ਡਿਊਟੀ ਲੱਗੀ ਹੈ, ਅਤੇ ਕਿਵੇਂ ਦਾ ਹੁੰਗਾਰਾ ਮਿਲ ਰਿਹਾ, ਲੋਕ ਦੱਸ ਕੀ ਰਹੇ ਨੇ, ਇਹ ਜ਼ਰੂਰ ਦੱਸਿਓ।
ਦਰਅਸਲ ਗੱਲ ਪਤਾ ਗੱਲ ਕੀ ਹੈ, ਕਾਂਗਰਸ ਪਾਰਟੀ ਦਾ ਜਿਹੜੇ ਤੁਸੀਂ ਜੋਸ਼ ਦੀ ਗੱਲ ਕੀਤੀ ਹੈ ਨਾ, ਉਹ ਜਿਹੜਾ ਦੁਬਾਰਾ ਜੋਸ਼ ਉੱਭਰਿਆ, ਉਹ ਪ੍ਰਤਾਪ ਸਿੰਘ ਬਾਜਵਾ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦਾ ਕਰਕੇ ਜੋਸ਼ ਬਣਿਆ।
ਜੀ। ਜੀ ਜੀ।
ਪਹਿਲਾਂ ਜਿਹੜੇ ਬੈਠ ਘਰੇ ਗਏ ਸੀ, ਉਹਦਾ ਸਭ ਤੋਂ ਵੱਡਾ ਕਾਰਨ ਇਹ ਸੀ ਬਈ ਡੈੱਡ ਸਾਡਾ ਪ੍ਰਧਾਨ ਸੁਨੀਲ ਜਾਖੜ, ਡੈੱਡ ਸਾਡਾ ਚੀਫ ਮਿਨਿਸਟਰ ਜਿਹੜਾ ਬਾਦਲਾਂ ਨਾਲ ਰਲ ਕੇ ਚੱਲਦਾ ਸੀ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੀਆਂ ਇੱਕ ਸਾਂਝਾਂ ਬਾਦਲਾਂ ਦੇ ਨਾਲ, ਤੇ ਉਹਨਾਂ ਸਾਂਝਾਂ ਦਾ ਕਰਕੇ ਜਿਹੜੇ ਪਿੰਡਾਂ ਦੇ ਵਿੱਚ ਵਰਕਰਾਂ ਦਾ ਨੁਕਸਾਨ ਹੋਇਆ, ਉਸ ਗੱਲ ਕਰਕੇ ਵਰਕਰ ਬਹਿ ਗਏ ਸੀ।
ਜੀ ਜੀ। ਜੀ। ਜੀ ਜੀ।
ਪਰ ਇਹਨਾਂ ਨੇ ਹਮੇਸ਼ਾ ਮਹੱਤਵਤਾ ਪ੍ਰਤਾਪ ਸਿੰਘ ਬਾਜਵਾ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਨੇ ਟਕਸਾਲੀ ਵਰਕਰਾਂ ਨੂੰ ਦਿੱਤੀ ਆ।
ਜੀ ਜੀ।
ਤੇ ਉਹ ਟਕਸਾਲੀ ਵਰਕਰ, ਉਹਦਾ ਹੀ ਨਤੀਜਾ ਅੱਜ ਨਿਕਲ ਕੇ ਖੁੱਲ੍ਹ ਖੁੱਲ੍ਹ ਕੇ ਬਾਹਰ ਆ ਰਿਹਾ, ਸਮਰਥਨ ਦੇ ਰਹੇ ਆ।
ਜੀ, ਕਿਆ ਬਾਤ। ਤੁਸੀਂ ਮੁੱਖ ਬੁਲਾਰੇ ਹੋ, ਮੈਂ ਜ਼ਰੂਰ ਸਵਾਲ ਪੁੱਛਣਾ ਚਾਹਾਂਗਾ ਚਹਿਲ ਸਾਹਿਬ ਕਿ ਹੁਣ ਕਾਂਗਰਸ ਨੂੰ ਵੀ ਉਹਨਾਂ ਘਰਾਂ ਦੀ ਯਾਦ ਆਈ ਜਿਹੜੇ ਕਿ ਪਾਰਟੀ ਪਹਿਲਾਂ ਛੱਡ ਕੇ ਚਲੇ ਗਏ ਸੀਗੇ। ਜਦੋਂ ਕਾਂਗਰਸ ਦਾ ਰਾਜ ਹੁੰਦਾ ਰਿਹਾ, ਉਹਨਾਂ ਨੇ ਵਜ਼ੀਰੀਆਂ ਵੀ ਹੰਢਾਈਆਂ, ਉਹਨਾਂ ਨੇ ਸਰਪੰਚੀਆਂ, ਪੰਚਾਇਤ ਮੈਂਬਰੀਆਂ ਵੀ ਕੀਤੀਆਂ। ਜਿਹੜੇ ਉਸ ਟਾਈਮ ਤੇ ਵੀ ਪੁਰਾਣੇ ਕਾਂਗਰਸੀ ਸੀ, ਉਹਨਾਂ ਨੂੰ ਵੋਟ ਵੀ ਪਾਉਂਦੇ ਰਹੇ, ਉਹਨਾਂ ਦੇ ਨਾਲ ਵੀ ਤੁਰਦੇ ਰਹੇ। ਅੱਜ ਉਹ ਅੱਗੇ ਆਏ। ਉਹਨਾਂ ਦਾ ਹੁਣ ਇਹ ਮੰਨਣਾ ਕਿ ਜਦੋਂ ਫਿਰ ਸਾਡੀ ਸਰਕਾਰ ਬਣ ਗਈ, ਜਿਹੜੇ ਹੁਣ ਦੂਜੀ ਪਾਰਟੀ 'ਚ ਗਏ ਨੇ ਕਿ 5 ਸਾਲ ਕੱਢ ਆਈਏ, ਉਹਨਾਂ ਨੇ ਫਿਰ ਇੱਧਰ ਵਾਪਸ ਆ ਕੇ ਸਾਡੇ ਸਿਰਾਂ ਉੱਪਰ ਬੈਠ ਜਾਣਾ।
ਅੱਜ ਤੁਸੀਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀ ਇੱਕ ਸਪੀਚ ਸੁਣੀ ਹੋਣੀ ਆ।
ਇਹ ਬਹੁਤ ਵੱਡਾ ਸਵਾਲ ਹੈ। ਮੈਂ ਸੁਣੀ, ਕੈਰੋਂਵਾਲ ਪਿੰਡ 'ਚ ਸੁਣੀ ਹੈ ਜੀ, ਉੱਥੇ ਆਪਾਂ ਜੀ ਜੀ
ਕੈਰੋਂਵਾਲ ਪਿੰਡ 'ਚ ਸੁਣੀ ਹੋਣੀ ਆ। ਉਹਦੇ 'ਚ ਉਹਨਾਂ ਨੇ ਇੱਕੋ ਹੀ ਗੱਲ ਆਖੀ ਆ ਵੀ ਇਸ ਵਾਰੀ ਰੇਲ ਦੇ ਡੱਬੇ ਉਹ ਅੱਗੇ ਲੱਗਣਗੇ ਜਿਹੜੇ ਭਾਰ ਢੋਈ ਜਾਂਦੇ ਆ,
ਜੀ ਜੀ ਬਹੁਤ ਵੱਡੀ ਗੱਲ ਕਰ ਰਹੇ ਹੋ ਤੁਸੀਂ।
ਤੇ ਜਿਹੜੇ ਡੱਬੇ ਚਾਹੁੰਦੇ ਆ ਵੀ ਨਾਲ ਲੱਗ ਜਾਈਏ, ਉਹਨਾਂ ਨੂੰ ਸਾਈਡ ਤੇ ਖੜਾਇਆ ਜਾਊਗਾ।
ਜੀ ਜੀ ਜੀ
ਜਿਹੜੇ 4-5 ਸਾਲਾਂ ਬਾਅਦ ਜੋ ਲੋੜ ਪੈਂਦੀ ਆ ਉਹਨਾਂ ਨੂੰ ਘੜੀਸਿਆ ਜਾਊਗਾ, ਪਰ ਪਹਿਲ ਉਹਨਾਂ ਡੱਬਿਆਂ ਨੂੰ ਜਾਊ ਜਿਨ੍ਹਾਂ ਨੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕੀਤਾ, ਕਾਂਗਰਸ ਪਾਰਟੀ ਦੀ ਆਵਾਜ਼ ਬੁਲੰਦ ਕੀਤੀ ਆ, ਜਿਹੜੇ ਬੰਦੇ ਹੁਣ ਤਾਈਂ ਕਾਂਗਰਸ ਪਾਰਟੀ ਲਈ ਲੜਾਈ ਲੜਦੇ ਰਹੇ ਆ।
ਜੀ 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 ਜੀ
ਤਰਨ ਤਾਰਨ ਦੇ ਵਿੱਚ ਕਾਂਗਰਸ ਦਾ ਝੰਡਾ ਚੱਕ ਕੇ ਰੱਖਣਾ ਇਸ ਹਲਕੇ ਦੇ ਵਿੱਚ, ਜਿੱਥੇ ਗੈਂਗਸਟਰਵਾਦ ਆ, ਜਿੱਥੇ ਨਸ਼ਾ, ਜਿੱਥੇ ਲੋਕਾਂ ਦੇ ਲੀਡਰਾਂ ਦੇ, ਲੋਕ ਆਪਦੀ ਥਾਂ ਤੇ ਖੜੇ ਆ, ਲੀਡਰਾਂ ਦੇ ਜ਼ਮੀਰ ਮਰੇ ਪਏ ਆ, ਉਸ ਏਰੀਏ ਦੇ ਵਿੱਚ ਇਸ ਵਾਰੀ ਰਿਪਰੈਜ਼ੈਂਟੇਸ਼ਨ ਉਹੀ ਲੋਕ ਅੱਗੇ ਲੱਗਣਗੇ ਜਿਹੜੇ ਕਾਂਗਰਸ ਪਾਰਟੀ ਦਾ ਜਦੋਂ ਦੇ ਸਾਡੇ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਬਣੇ ਆ, ਉਹਨਾਂ ਨੇ ਇੱਕੋ ਗੱਲ ਨੂੰ ਪਹਿਲ ਦਿੱਤੀ ਆ ਕਿ ਟਕਸਾਲੀ ਵਰਕਰ।
ਜੀ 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 ਜੀ
ਤੇ ਸ਼ਾਇਦ ਮੈਂ ਕਹਿਣਾ ਪ੍ਰਤਾਪ ਸਿੰਘ ਬਾਜਵਾ ਤੋਂ ਬਾਅਦ ਜੇ ਕੋਈ ਪੰਜਾਬ ਦਾ ਪ੍ਰਧਾਨ ਚੰਗਾ ਸਾਬਤ ਹੋਇਆ, ਉਹ ਰਾਜਾ ਵੜਿੰਗ ਹੋਏ ਆ।
ਜੀ ਜੀ ਜੀ
ਕਾਰਨ ਉਹਦਾ ਇਹੀ ਰਿਹਾ ਵੀ ਉਹਨਾਂ ਨੇ ਕਾਂਗਰਸ ਪਾਰਟੀ ਦੇ ਸਾਰੇ ਬੰਦਿਆਂ ਨੂੰ ਇਕੱਠੇ ਕਰਕੇ ਨਾਲ ਤੋਰਿਆ।
ਜੀ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਹੁਣ ਸੱਤਾ ਧਿਰ ਦੇ ਵੱਲੋਂ ਪ੍ਰਚਾਰ ਇਹ ਵੀ ਚੱਲ ਰਿਹਾ ਕਿ ਕਿਸੇ ਹੋਰ ਦਾ ਬਟਨ ਨੱਪ ਕੇ ਤੁਹਾਨੂੰ ਫਾਇਦਾ ਕੀ, ਸਰਕਾਰ ਤਾਂ ਸਾਡੀ ਹੈ, ਕੰਮ ਤਾਂ ਅਸੀਂ ਕਰਨੇ ਆ, ਗ੍ਰਾਂਟਾਂ ਤਾਂ ਅਸੀਂ ਦੇਣੀਆਂ, ਕੀ ਫਾਇਦਾ ਦੂਜਿਆਂ ਨੂੰ ਵੋਟ ਕਰਨ ਦਾ? ਇਹ ਪ੍ਰਚਾਰ ਕਿਉਂ, ਇਸ ਤੇ ਕੀ?
ਇੱਕ ਤਾਂ ਹੁੰਦੀ ਹੈ ਅਪੀਲ, ਇੱਕ ਹੁੰਦਾ ਡਰਾਉਣਾ,
ਜੀ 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 ਜੀ
ਠੀਕ ਹੈ ਨਾ?
ਜੀ
ਇਹ ਹੁਣ ਲੋਕ ਹੈਗੇ ਡਰਾ ਰਹੇ ਲੋਕਾਂ ਨੂੰ ਇਨਡਾਇਰੈਕਟਲੀ ਵੀ ਕੰਮ ਤਾਂ ਸਾਥੋਂ ਲੈਣਾ।
ਜੀ ਜੀ ਜੀ
ਭਾਈ ਕੰਮ ਤੁਸੀਂ ਹੀ ਕਰਨਾ, ਜਦੋਂ ਸਰਕਾਰ ਤੁਹਾਡੀ ਹੈ ਕੰਮ ਤੁਹਾਨੂੰ ਹੀ ਕਰਨਾ ਪੈਣਾ।
ਜੀ
ਪਰ ਇਹ ਲੋਕਤੰਤਰ ਆ, ਲੋਕਾਂ ਨੇ ਜਿੱਥੇ ਵੋਟ ਪਾਉਣੀ ਆ ਆਪਦੀ ਮਰਜ਼ੀ ਨਾਲ ਪਾਉਣੀ ਹੈ, ਜਿਹਨੂੰ ਪਾਉਣੀ ਆ ਆਪਦੀ ਮਰਜ਼ੀ ਨਾਲ ਪਾਉਣੀ ਆ।
ਜੀ।
ਸ਼ਾਇਦ ਉਸੇ ਦਾ ਹੀ ਨਤੀਜਾ ਕਿ ਜਿਹੜੇ ਕਾਂਗਰਸ ਪਾਰਟੀ ਵਾਲੇ ਕੈਂਡੀਡੇਟ ਆ ਕਰਨਬੀਰ ਸਿੰਘ ਬੁਰਜ, ਅੱਜ ਲੋਕ ਉਹਨਾਂ ਨੂੰ ਚਾਹ ਰਹੇ ਨੇ।
ਕਰਨਬੀਰ ਸਿੰਘ ਬੁਰਜ ਜਿਹੜਾ ਕਾਂਗਰਸ ਨੇ ਉਮੀਦਵਾਰ ਦਿੱਤਾ, ਹੁਣ ਜਿਨ੍ਹਾਂ ਨੂੰ ਤਾਂ ਟਿਕਟ ਨਹੀਂ ਮਿਲੀ ਉਹਨਾਂ ਚੋਂ ਤਾਂ ਕਈ ਰੁੱਸ ਕੇ ਬੀਜੇਪੀ 'ਚ ਵੀ ਚਲ ਗਏ। ਅੱਜ ਉਹ ਬੀਜੇਪੀ ਦੇ ਵਿੱਚ ਜਾ ਕੇ ਤਾਂ ਕਾਂਗਰਸ ਨੂੰ ਮਾੜਾ ਚੰਗਾ ਦੱਸਣ ਲੱਗ ਗਏ, ਉਹਨਾਂ ਲੋਕਾਂ ਲਈ ਕੀ ਸੁਨੇਹਾ ਹੈ?
ਦੇਖੋ, ਉਹ ਬੜੇ ਸਤਿਕਾਰਯੋਗ ਨੇ ਸਾਡੇ, ਕਦੇ ਮੇਰੀ ਜ਼ਿੰਦਗੀ ਦੇ 'ਚ ਇਹ ਨਹੀਂ ਰਿਹਾ ਵੀ ਜਿਹੜਾ ਕੋਈ ਸਾਡੇ ਨਾਲ ਥਾਲੀ 'ਚ ਖਾ ਗਿਆ ਉਹਨੂੰ ਅਸੀਂ ਕਦੇ ਨਿੰਦੀਏ।
ਜੀ ਜੀ
ਸਰਦਾਰ ਜਗਮੀਤ ਸਿੰਘ ਹੋਰੀ, ਸਰਦਾਰ ਰਾਣਾ ਸਿੰਘ ਜੀ ਸਾਡੇ ਬੜੇ ਸਤਿਕਾਰਯੋਗ ਅੰਕਲ ਜੀ ਨੇ।
ਜੀ ਜੀ
ਸ਼ਾਇਦ ਮੈਂ ਕਿਤੇ ਨਾ ਕਿਤੇ ਸਮਝਦਾ ਉਹਨਾਂ ਨੇ ਬਹੁਤ ਜਲਦਬਾਜ਼ੀ 'ਚ ਫੈਸਲਾ ਲਿਆ।
ਜੀ
ਜਗਮੀਤ ਦੀ ਬਹੁਤ ਛੋਟੀ ਉਮਰ ਸੀ, ਕਰੀਅਰ ਉਹਦਾ ਬਹੁਤ ਲੰਬਾ ਚੱਲਣਾ ਸੀ, ਬਹੁਤ ਕਾਬਲ ਬੰਦਾ ਸੀ।
ਜੀ
ਸ਼ਾਇਦ ਜਿੱਥੇ ਜਗਮੀਤ ਨੂੰ ਨੁਕਸਾਨ ਹੋਇਆ ਕਾਂਗਰਸ ਪਾਰਟੀ ਛੱਡਣ ਦਾ, ਉੱਥੇ ਕਿਤੇ ਨਾ ਕਿਤੇ ਕਾਂਗਰਸ ਨੂੰ ਵੀ ਨੁਕਸਾਨ ਹੋਇਆ।
ਜੀ
ਐਦਾਂ ਦੇ ਸਾਡੇ ਜਿਹੜੇ ਇੱਕ ਜੁਝਾਰੂ ਵਰਕਰ ਆ ਜੋ ਪਾਰਟੀ ਛੱਡ ਕੇ ਜਾਣ।
ਜੀ ਜੀ
ਪਰ ਸੋਚਣਾ ਚਾਹੀਦਾ, ਪਾਰਟੀ ਨੇ ਟਿਕਟ ਤਾਂ ਇੱਕ ਨੂੰ ਹੀ ਦੇਣੀ ਆ, ਹੋਰ ਚੀਜ਼ਾਂ ਬਹੁਤ ਹੁੰਦੀਆਂ।
ਜੀ ਜੀ
ਪਾਰਟੀ ਨੇ ਉਹਨਾਂ ਦਾ ਮਾਣ ਸਨਮਾਨ ਸ਼ੁਰੂ ਕੀਤਾ।
ਜੀ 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 ਜੀ
ਜਗਮੀਤ ਮੇਰਾ ਛੋਟਾ ਵੀਰ, ਉਹਨੂੰ ਛੋਟੀ ਉਮਰ ਦੇ ਵਿੱਚ ਪਾਰਟੀ ਨੇ ਬੁਲਾਰਾ ਬਣਾ ਦਿੱਤਾ, ਬਲਾਕ ਪ੍ਰੈਜ਼ੀਡੈਂਟ ਬਣਾਇਆ, ਤੇ ਉਸ ਤੋਂ ਬਾਅਦ ਅੰਕਲ ਹੋਰਾਂ ਨੂੰ ਚੇਅਰਮੈਨ ਬਣਾਇਆ।
ਕਿਆ ਬਾਤ। ਜੀ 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 ਜੀ
ਤੇ ਜੇ ਕਿਤੇ ਥੋੜੀ ਬਹੁਤ ਰਹਿ ਗਈ ਸੀ ਤੇ ਕੋਈ ਚੱਕਰ ਨਹੀਂ। ਹਾਲਾਂਕਿ ਭਾਈ ਸਾਹਿਬ, ਅਸੀਂ ਉਸ ਹਲਕੇ ਚ ਆਉਂਦੇ ਆ ਜਿੱਥੇ ਅਕਾਲੀ ਦਲ ਦਾ ਅਸੀਂ ਪ੍ਰਕੋਪ ਝੱਲਿਆ।
ਸ਼੍ਰੋਮਣੀ ਅਕਾਲੀ
ਸ਼੍ਰੋਮਣੀ ਅਕਾਲੀ ਦਲ ਦਾ। ਸੁਖਬੀਰ ਸਿੰਘ ਬਾਦਲ ਹੋਰਾਂ ਦੇ ਜਿਹੜੇ ਫੀਲੇ ਰੱਖੇ ਹੁੰਦੇ ਸੀ, ਉਹ ਸਾਡੇ ਪਿੰਡਾਂ ਦੇ ਵਿੱਚ ਜਾ ਕੇ ਇਹ ਗੱਲ ਕਹਿੰਦੇ ਹੁੰਦੇ ਸੀ, ਬਈ ਜੀ ਜਾਂ ਤਾਂ ਪਰਨਾ ਪਾ ਲਓ ਜਾਂ ਪਰਚਾ ਹੋਊਗਾ। ਠੀਕ ਹੈ, as being as a true congressman, ਸਾਡੀ ਕਾਬਲੀਅਤ ਦੇਖਦੇ ਹੋਏ ਸਾਨੂੰ ਲਾਲਚ ਵੀ ਦਿੱਤੇ ਗਏ। ਨਾ ਅਸੀਂ ਪਾਰਟੀ ਛੱਡੀ, ਨਾ ਅਸੀਂ ਪਾਰਟੀ ਦੇ ਪ੍ਰਤੀ ਕੋਈ ਅਸਤੀਫਾ ਦਿੱਤਾ, ਪਰ ਪਾਰਟੀ ਨੇ ਮੈਨੂੰ ਬਹੁਤ ਕੁਝ ਦਿੱਤਾ। ਮੈਂ ਵੀ ਟਿਕਟ ਦੀ ਡਿਮਾਂਡ ਕਰਦਾ ਸੀ, ਮੈਨੂੰ ਵੀ ਟਿਕਟ ਚਾਹੀਦੀ ਆ, ਅਗਾਂਹ ਵੀ ਕਰ ਰਹੇ ਆ। ਪਾਰਟੀ ਨਾ ਦੇਊਗੀ ਤਾਂ ਪਾਰਟੀ ਲਈ ਅਸੀਂ ਕੰਮ ਕਰਾਂਗੇ। ਪਾਰਟੀ ਨੇ ਮੈਨੂੰ ਸੱਤ ਪ੍ਰਧਾਨਾਂ ਨਾਲ ਕੰਮ ਕਰਨ ਦਾ ਮੌਕਾ ਦੇ ਦਿੱਤਾ 40 ਸਾਲ ਦੀ ਉਮਰ 'ਚ। 18 ਸਾਲ ਤੋਂ ਮੈਂ ਆਪਦੀ ਰਾਜਨੀਤੀ ਸ਼ੁਰੂ ਕੀਤੀ ਸੀ ਯੂਥ ਕਾਂਗਰਸ ਤੋਂ। ਮਹਿੰਦਰ ਸਿੰਘ ਕੇਪੀ, ਸਰਦਾਰ ਲਾਲ ਸਿੰਘ, ਦੋ ਵਾਰ ਕੈਪਟਨ ਅਮਰਿੰਦਰ ਸਿੰਘ, ਸਤਿਕਾਰਯੋਗ ਪ੍ਰਤਾਪ ਸਿੰਘ ਬਾਜਵਾ, ਨਵਜੋਤ ਸਿੰਘ ਸਿੱਧੂ, ਸੁਨੀਲ ਜਾਖੜ ਤੇ ਸਾਡੇ ਜੁਝਾਰੂ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਇਹਨਾਂ ਨਾਲ ਕੰਮ ਕਰਨ ਦਾ ਮੌਕਾ ਦਿੱਤਾ। ਉਸ ਬੰਦੇ ਨੂੰ ਜਿਹਦਾ ਕੋਈ ਪੋਲੀਟੀਕਲ ਪਿਛੋਕੜ ਹੀ ਨਹੀਂ ਸੀ, ਨਾਨ ਪੋਲੀਟੀਕਲ ਫੈਮਿਲੀ ਤੋਂ ਆਉਂਦਾ ਸੀ, ਆਮ ਸਧਾਰਨ ਪਰਿਵਾਰ ਤੋਂ ਆਉਂਦਾ ਸੀ।
ਜੀ ਜੀ
ਤੇ ਜੇ ਮੈਨੂੰ ਅੱਜ ਪਾਰਟੀ ਨੇ ਕੱਲ੍ਹ ਨੂੰ ਕੋਈ ਚੀਜ਼ ਨਹੀਂ ਦਿੰਦੀ ਮੈਨੂੰ, ਮਾਂ ਹੁੰਦੀ ਹੈ ਨਾ ਜਿਹੜੀ, ਕਿਸੇ ਪੁੱਤ ਨੂੰ ਵੱਧ ਚੀਜ਼ ਦੇ ਦਿੰਦੀ, ਕਿਸੇ ਨੂੰ ਘੱਟ ਦੇ ਦਿੰਦੀ ਹੈ। ਕਿਸੇ ਜਵਾਕ ਨੂੰ ਕਹਿ ਦਿੰਦੀ ਆ ਲੈ 100 ਰੁਪਈਆ ਲੈ ਕੇ ਖਾ ਲਾ, ਤੇ ਕਿਸੇ ਨੂੰ ਕਹਿ ਦਿੰਦੀ ਆ ਚੱਕ 50,000 ਰੁਪਈਆ ਬੈਂਕ 'ਚ ਪੈਸੇ ਭਰ ਆ। ਹੁਣ ਜਿਹੜੇ ਬੈਂਕ 'ਚ ਪੈਸੇ ਭਰਨ ਵਾਸਤੇ 50,000 ਦਿੰਦੀ ਆ, ਉਹਦੀ ਕਾਬਲੀਅਤ, ਉਹਦੀ ਲਿਆਕਤ ਤੇ ਉਹਦਾ ਉਮਰ ਦਾ ਤਕਾਜ਼ਾ ਦੇਖ ਕੇ ਦਿੰਦੀ ਆ। ਸੋ ਪਾਰਟੀ ਜਦੋਂ ਟਿਕਟ ਦੇਊ ਕਿਸੇ ਨੂੰ, ਸੀਨੀਅਰਟੀ ਦੇਖੂ, ਲਾਇਲਟੀ ਦੇਖੂ, ਹਰੇਕ ਚੀਜ਼ਾਂ ਦੇਖੂਗੀ। ਤੇ ਜੇ ਕਿਸੇ ਨੂੰ ਦੇ ਦਿੰਦੀ ਹੈ, ਕਿਸੇ ਨੂੰ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ ਜੇ ਅਸੀਂ ਸੱਚੇ ਕਾਂਗਰਸੀ ਹਾਂ। ਮੈਂ ਅੱਜ ਵੀ ਕਹਿਣਾ, ਮੈਨੂੰ ਪਾਰਟੀ ਭਲਾ ਕੁਝ ਵੀ ਨਾ ਦੇਵੇ, ਪਰ ਮੇਰੇ ਦਿਲ ਦੇ ਵਿੱਚ ਕਾਂਗਰਸ ਆ। ਕਾਂਗਰਸ ਦਾ ਝੰਡਾ ਲੰਬੀ ਹਲਕੇ 'ਚ ਬੁਲੰਦ ਰਹੂਗਾ ਹਮੇਸ਼ਾ।
ਤਰਨਤਾਰਨ ਹਲਕੇ 'ਚ ਪਹੁੰਚੇ ਹੋ ਤੁਸੀਂ, ਸੁਨੇਹਾ ਕੀ ਹੈ ਤਰਨਤਾਰਨ ਦੇ ਲੋਕਾਂ ਨੂੰ ਕਿ ਕਾਂਗਰਸ ਨੂੰ ਹੀ ਵੋਟ ਕਿਉਂ ਕੀਤੀ ਜਾਵੇ, ਅਤੇ ਜਿਹੜੀ ਮਿਹਨਤ ਹੁਣ ਕਾਂਗਰਸ ਦੀ ਦਿਖ ਰਹੀ ਹੈ, ਵੱਡੀ ਲੀਡਰਸ਼ਿਪ ਪ੍ਰਤਾਪ ਸਿੰਘ ਬਾਜਵਾ ਹੋਣੀ ਪਿੰਡੋਂ ਪਿੰਡੀ ਜਾ ਰਹੇ ਨੇ, ਰਾਜਾ ਵੜਿੰਗ ਜੀ ਪਿੰਡੋਂ ਪਿੰਡੀ ਜਾ ਰਹੇ ਨੇ, ਚਰਨਜੀਤ ਸਿੰਘ ਚੰਨੀ ਹੋਰੀ ਆਏ ਨੇ, ਕਿਵੇਂ ਵੇਖਦੇ ਹੋ ਕਿ ਮਿਹਨਤ ਰੰਗ ਲਿਆਏਗੀ? ਔਰ ਜਿਹੜੇ ਕੁਝ ਹਾਲੇ ਵੀ ਵੱਡੀ ਲੀਡਰਸ਼ਿਪ ਚੋਂ ਗੈਰ ਹਾਜ਼ਰ ਨੇ, ਉਹ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਪਹੁੰਚ ਰਹੇ ਨੇ?
ਨਹੀਂ ਨਹੀਂ, ਕਾਂਗਰਸ ਪਾਰਟੀ ਦੇ ਸਾਰੇ ਲੀਡਰ ਹੀ ਮੌਜੂਦ ਨੇ, ਸਾਰੇ ਇਨ ਟੱਚ ਆ। ਹੁਣ ਜਿਹੜੇ ਸੀਨੀਅਰ ਲੀਡਰਸ਼ਿਪ ਆ, ਉਹ ਪੱਕੇ ਡੇਰੇ ਲਾਈ ਬੈਠੀ ਆ, ਦੂਜੇ ਆ ਜਾਂਦੇ ਕਿਉਂਕਿ ਉਹਨਾਂ ਨੇ ਆਪਦੇ ਹਲਕੇ ਵੀ ਦੇਖਣੇ ਆ, ਦੂਜੇ ਲੋਕ ਵੀ ਜੁੜੇ ਉਹਨਾਂ ਨਾਲ, ਦੁੱਖ ਸੁੱਖ ਦੇ ਵਿੱਚ ਰਹਿਣਾ। ਜਿਹੜੇ ਤਰਨ ਤਾਰਨ ਦੇ ਲੋਕ ਆ ਨਾ, ਉਹ ਮੈਂ ਸਮਝਦਾ ਬੜੇ ਸਿਆਣੇ ਲੋਕ ਆ। ਉਹ ਇਸ ਵਾਰੀ ਨਾ ਤਾਂ ਉਹਨਾਂ ਲੋਕਾਂ ਨੂੰ ਮੌਕਾ ਦੇਣਗੇ ਜਿਹੜੇ ਮਤਲਬੀ ਸੀ। ਮੈਂ ਥੋੜ੍ਹਾ ਜਿਹਾ ਵਿਸਤਾਰ ਦੇ ਵਿੱਚ ਗੱਲ ਕਰਦਾ। ਹਰਮੀਤ ਸਿੰਘ ਸੰਧੂ ਦੀਆਂ ਵੀਡੀਓ ਚੱਕ ਲਓ, ਜਿਹਦੇ 'ਚ ਉਹ ਕਹਿੰਦਾ ਹੁੰਦਾ ਸੀ ਵੀ ਇਹ ਤਾਂ 4 ਵਜੇ ਤੋਂ ਬਾਅਦ ਟੱਲੀ ਹੋ ਜਾਂਦਾ।
ਜੀ ਜੀ
ਉਸ ਤੋਂ ਬਾਅਦ ਭਗਵੰਤ ਮਾਨ ਇਹ ਗੱਲ ਕਹਿੰਦਾ ਹੁੰਦਾ ਸੀ ਵੀ ਜੇ ਤਰਨ ਤਾਰਨ ਨੂੰ ਨਸ਼ਾ ਮੁਕਤ ਕਰਨਾ, ਹਰਮੀਤ ਸੰਧੂ ਮੁਕਤ ਕਰਨਾ ਪਊਗਾ। ਇਹੀ ਕਹਿੰਦੇ ਹੁੰਦੇ ਸੀ ਨਾ। ਅੱਜ ਉਸੇ ਬੰਦੇ ਨੂੰ ਟਿਕਟ ਦੇ ਦਿੱਤੀ, ਉਸੇ ਬੰਦੇ ਨੂੰ ਪਾਰਟੀ ਨੇ ਦੁਬਾਰਾ ਸੋਹਲੇ ਗਾ ਰਹੇ ਆ। ਤੇ ਜਿਹੜਾ ਡਬਲ ਫੇਸ ਚਿਹਰਾ, ਇਹ ਤਰਨ ਤਾਰਨ ਦੇ ਲੋਕ ਪਛਾਣਦੇ ਆ।
ਜੀ।
ਤੇ ਜਿੱਥੋਂ ਤੱਕ ਤੁਸੀਂ ਦੂਜੀ ਪਾਰਟੀ ਦੀ ਗੱਲ ਕਰਦੇ ਹੋ, ਅਕਾਲੀ ਦਲ ਵਾਲੇ, ਮੈਨੂੰ ਐ ਨਹੀਂ ਸਮਝ ਆਉਂਦੀ, ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀਂ ਡਿਪਟੀ ਸੀਐਮ ਰਹੇ, 10 ਸਾਲ ਬਾਦਲਾਂ ਦਾ ਰਾਜ ਰਿਹਾ, ਧਰਮੀ ਫੌਜੀ ਉਦੋਂ ਨਹੀਂ ਦਿਸੇ? ਧਰਮੀ ਫੌਜੀਆਂ ਦਾ ਉਦੋਂ ਨਹੀਂ ਕੋਈ ਸਵਾਰਨਾ ਸੀ? ਜਦੋਂ ਸਰਪੰਚੀ ਦੇ ਇਲੈਕਸ਼ਨ ਦੇ ਵਿੱਚ ਧਰਮੀ ਫੌਜੀ ਦਾ ਪਰਿਵਾਰ ਖੜਾ ਹੋਇਆ, ਉਦੋਂ ਉਹਦੇ ਵਿਰੋਧ ਦੇ ਵਿੱਚ ਕੈਂਡੀਡੇਟ ਕਿਉਂ ਖੜਾ ਕੀਤਾ ਸੀ ਭਾਈ?
ਜੀ।
ਸ਼੍ਰੋਮਣੀ ਅਕਾਲੀ ਦਲ ਇਹੋ ਜਿਹੀ ਜਮਾਤ ਆ, ਜਦੋਂ ਨਿੱਜੀ ਹਿੱਤਾਂ ਲਈ ਉਹ ਕੁਝ ਵੀ ਕਰ ਸਕਦੇ ਆ। ਨਿੱਜੀ ਹਿੱਤਾਂ ਲਈ ਸੱਚੇ ਸੌਦੇ ਵਾਲੇ ਨੂੰ ਮਾਫੀ ਦਿੱਤੀ, ਨਿੱਜੀ ਸੌਦੇ ਵੋਟਾਂ ਲਈ, ਸਵਾਰਥ ਲਈ ਉਹਦੀ ਫਿਲਮ ਚਲਵਾ ਦਿੱਤੀ, ਬਹਿਬਲ ਕਲਾਂ ਦੇ ਵਿੱਚ ਗੋਲੀਕਾਂਡ ਕਰਵਾ ਦਿੱਤਾ। ਤੇ ਜਦੋਂ ਇਹਨਾਂ ਨੇ ਵੋਟ ਲੈਣੀ ਹੁੰਦੀ, ਇਹਨਾਂ ਨੂੰ ਧਰਮ ਯਾਦ ਆ ਜਾਂਦਾ। ਅੱਜ ਇਹ ਗੱਲ ਕਰ ਰਹੇ ਆ ਬਈ ਜੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਓ। ਜਦੋਂ ਤੁਹਾਡੇ ਕੋਲੇ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਬੰਦਾ ਆਇਆ ਨਾ, ਜਾਂ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਇਹ ਗੱਲ ਪੁੱਛੋ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਵੋਟ ਕਿਉਂ ਪਾਉਣ? ਸਵਾਲ ਪੁੱਛੋ ਵੀ ਕਿਉਂ ਪਾਉਣ। ਠੀਕ ਹੈ।
ਵਿਕਾਸ ਬਹੁਤ ਕਰਾਇਆ, ਅੱਜ ਵੀ ਅੰਮ੍ਰਿਤਸਰ ਤੋਂ ਬਠਿੰਡੇ ਜਾਣਾ ਹੋਵੇ ਤਾਂ 2 ਘੰਟੇ ਲੱਗਦੇ ਨੇ, ਬਾਦਲ ਸਾਹਿਬ ਕਹਿੰਦੇ ਨੇ।
ਹਾਂ, ਵਿਕਾਸ ਬਹੁਤ ਕਰਵਾਇਆ, ਵਿਕਾਸ ਇੰਨਾ ਕੁ ਕਰਵਾ ਦਿੱਤਾ ਵੀ ਸਾਡੀਆਂ ਔਰਬਿਟ ਦੀਆਂ ਬੱਸਾਂ ਚੱਲ ਪਈਆਂ, ਵਿਕਾਸ ਇੰਨਾ ਕਰਵਾ ਦਿੱਤਾ, ਸੁੱਖ ਵਿਲੇ ਬਣਾ ਲਏ, ਵਿਕਾਸ ਇੰਨਾ ਕਰਵਾ ਦਿੱਤਾ ਵੀ ਜਿਹੜੇ ਸਾਡੇ ਨਾਲ ਬੰਦੇ ਤੁਰਦੇ ਸੀ ਕਿੱਲੇ ਕਿੱਲੇ, ਡੇਢ ਡੇਢ ਕਿੱਲੇ ਵਾਲੇ, ਅੱਜ 300-300, 400-400 ਕਿੱਲੋ ਦੇ ਮਾਲਕ ਬਣ ਗਏ, ਬੰਦਿਆਂ ਦੇ ਨਾਂ ਤੇ ਪ੍ਰਾਪਰਟੀਆਂ ਕਰਵਾ ਦਿੱਤੀਆਂ। ਇਹ ਸਾਰਾ ਕੁਝ ਪੰਜਾਬ ਦੇ ਲੋਕਾਂ ਨੂੰ ਦਿਖਦਾ ਕੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕੀਤਾ। ਕਦੇ ਇਹਨਾਂ ਨੂੰ ਧਰਮੀ ਫੌਜੀ ਯਾਦ ਆ ਜਾਂਦੇ ਆ, ਕਦੇ ਇਹਨਾਂ ਨੂੰ ਬੰਦੀ ਸਿੰਘ ਯਾਦ ਆ ਜਾਂਦੇ ਆ। ਕੱਲ ਇਹਨਾਂ ਦਾ ਕੋਈ ਬੰਦਾ ਸੀ ਲੀਡਰ, ਗੱਲ ਕਰਨ ਲੱਗ ਗਿਆ ਜੀ ਬੰਦੀ ਸਿੰਘ। ਮੈਂ ਕਿਹਾ ਜੀ ਭਾਈਵਾਲ ਰਹੇ ਹੋ ਬੀਜੇਪੀ ਦੇ ਸੈਂਟਰ ਦੇ ਵਿੱਚ 10 ਸਾਲ, ਤੇ ਉਦੋਂ ਬੰਦੀ ਸਿੰਘਾਂ ਦੀ ਗੱਲ ਨਹੀਂ ਕੀਤੀ। ਜਦੋਂ ਬੰਦੀ ਸਿੰਘ ਜਿਹੜੇ ਸਾਡੇ ਉੱਥੋਂ ਦੇ ਵਿੱਚ ਭੁੱਲਰ ਸਾਹਿਬ ਹੈਗੇ ਆ, ਉਹਨਾਂ ਦੇ ਮੈਨੂੰ ਲੱਗਦਾ ਸਿਸਟਰ ਖੜੇ ਹੋਏ ਸੀ ਖਡੂਰ ਸਾਹਿਬ ਤੋਂ, ਉਹਦੇ ਬਰਾਬਰ ਬੀਬੀ ਜਗੀਰ ਕੌਰ ਖੜੀ ਕਰ ਦਿੱਤੀ, ਉਦੋਂ ਬੰਦੀ ਸਿੰਘ ਨਹੀਂ ਦਿਸੇ, ਉਦੋਂ ਧਰਮੀ ਫੌਜੀ ਨਹੀਂ ਦਿਸੇ। ਜਦੋਂ ਤੁਹਾਡੇ ਸੀਟ ਖੁੱਸਦੀ ਆ, ਹੱਥਾਂ ਚੋਂ ਸੱਤਾ ਜਾਂਦੀ ਆ, ਉਦੋਂ ਪੰਥ ਖਤਰੇ 'ਚ ਹੋ ਜਾਂਦਾ, ਉਦੋਂ ਪੰਥ ਯਾਦ ਆ ਜਾਂਦਾ, ਉਦੋਂ ਇਹ ਵੀ ਯਾਦ ਆ ਜਾਂਦਾ ਵੀ ਭਾਈ ਸਾਨੂੰ ਵੋਟ ਪਾਓ।
ਜੀ।
ਤੇ ਜਿਹੜੇ ਅੱਜ ਫੁੱਲ ਵਾਲੇ ਫਿਰਦੇ ਆ, ਰਵਨੀਤ ਸਿੰਘ ਬਿੱਟੂ ਹੋਰੀ, ਇਹਨਾਂ ਬਾਰੇ ਤਾਂ ਹੁਣ ਮੈਂ ਕਹਿਣਾ ਹੀ ਕੀ ਆ, ਸਾਡੇ ਪੁਰਾਣੇ ਵੱਡੇ ਭਾਈ ਸਾਹਿਬ ਰਹੇ ਆ। ਅੱਜ ਇੰਦਰਾ ਗਾਂਧੀ ਨੂੰ, ਸੋਨੀਆ ਗਾਂਧੀ ਜੀ ਨੂੰ, ਰਾਹੁਲ ਗਾਂਧੀ ਜੀ ਨੂੰ ਨਿੰਦ ਰਹੇ ਆ। ਤੇ ਖੁਦ ਇਹ ਮੰਮੀ ਜੀ ਕਹਿੰਦੇ ਹੁੰਦੇ ਸੀ ਸੋਨੀਆ ਗਾਂਧੀ ਨੂੰ, ਦਰਗਾਹ ਤੇ ਜਾਂਦੇ ਆ ਨਾ, ਡੰਡੌਤ ਕਰਦੇ ਆ, ਐਂ ਕਰਦੇ ਹੁੰਦੇ ਸੀਗੇ। ਤੇ ਅੱਜ ਕਿਸ ਮੂੰਹ ਨਾਲ ਨਿੰਦ ਰਹੇ ਆ ਕਾਂਗਰਸ ਪਾਰਟੀ ਨੂੰ? ਸੋ ਤਰਨ ਤਾਰਨ ਦੇ ਮੇਰੇ ਕਹਿਣ ਦਾ, ਇੰਨੀਆਂ ਗੱਲਾਂ ਦੱਸਣ ਦਾ ਮਤਲਬ ਸੀ ਵੀ ਤਰਨ ਤਾਰਨ ਦੇ ਲੋਕ ਇਹਨਾਂ ਦੇ ਕਿਰਦਾਰ ਤੋਂ ਜਾਣੂ ਹੋ ਗਏ।
ਜੀ।
ਤਰਨ ਤਾਰਨ ਦੇ ਲੋਕ ਇਸ ਵਾਰੀ ਵੋਟ ਉਹਨਾਂ ਬੰਦਿਆਂ ਨੂੰ ਪਾਉਣਗੇ, ਸਾਫ਼ ਸੁਥਰੇ ਅਕਸ ਵਾਲੇ ਬੰਦੇ, ਜਿਹੜੇ ਨਸ਼ਾ ਮੁਕਤ ਕਰਨਗੇ ਤਰਨ ਤਾਰਨ ਨੂੰ, ਜਿਹੜੇ ਲਾਅ ਐਂਡ ਆਰਡਰ ਦੀ ਸਥਿਤੀ ਚੰਗੀ ਕਰਨਗੇ।
ਜੀ। ਜੀ।
ਉਹ ਸਿਰਫ ਇੱਕੋ ਜਮਾਤ ਹੈ, ਕਾਂਗਰਸ ਪਾਰਟੀ।
ਜੀ।
ਕਿਉਂਕਿ ਕਾਂਗਰਸ ਪਾਰਟੀ ਨੇ ਪੰਜਾਬ ਦੇ ਵੇਲੇ, ਮੈਨੂੰ ਲੱਗਦਾ ਜਦੋਂ ਅੱਤਵਾਦ ਵੇਲੇ ਲੋਕ ਬਾਹਰ ਨਹੀਂ ਨਿਕਲਦੇ ਹੁੰਦੇ ਸੀ, ਉਹ ਨਿਕਲਣ ਦਾ ਤੇ ਗਿੱਧੇ ਭੰਗੜੇ ਪੰਜਾਬ ਦੇ ਵਿੱਚ ਫਿਰ ਹੋਣ ਲਾ ਦਿੱਤੇ।
ਜੀ।
ਉਸੇ ਤਰ੍ਹਾਂ ਹੀ ਅੱਜ ਸਹਿਮ ਦਾ ਮਾਹੌਲ ਤਰਨ ਤਾਰਨ ਦੇ ਵਿੱਚ ਬਣਿਆ ਵਾ ਤੇ ਪੂਰਨ ਆਸ ਹੈ ਵੀ ਕਾਂਗਰਸ ਪਾਰਟੀ ਨੂੰ ਬਹੁਮਤ ਦੇਣਗੇ, ਚੰਗੀ ਲੀਡ ਨਾਲ ਇੱਥੋਂ ਕਰਨਬੀਰ ਸਿੰਘ ਬੁਰਜ ਜਿੱਤਣਗੇ। ਤੇ ਮੇਰੀ ਬੇਨਤੀ ਹੈ ਤਰਨ ਤਾਰਨ ਦੇ ਲੋਕਾਂ ਨੂੰ ਤੁਹਾਡੇ ਮੀਡੀਆ ਰਾਹੀਂ, ਜੇ ਆਪਦੇ ਬੱਚਿਆਂ ਨੂੰ ਬਚਾਉਣਾ ਸਭ ਤੋਂ ਵੱਡੀ ਗੱਲ ਆ, ਡਿਵੈਲਪਮੈਂਟ ਛੱਡ ਦਿਓ, ਜੇ ਅਸੀਂ ਜਿਉਂਦੇ ਰਵਾਂਗੇ ਤਾਂ ਅਸੀਂ ਇਹਨਾਂ ਸੜਕਾਂ ਤੇ ਚੱਲਾਂਗੇ। ਤੇ ਜਿਉਂਦੇ ਰਹਿਣ ਲਈ ਕੀ ਚਾਹੀਦਾ? ਲਾਅ ਐਂਡ ਆਰਡਰ, ਨਿਕਲਦਿਆਂ ਕੋਈ ਗੋਲੀ ਨਾ ਮਾਰ ਦੇ। ਬੱਚਿਆਂ ਨੂੰ ਬਚਾਉਣ ਲਈ, ਫਿਊਚਰ ਬਣਾਉਣ ਲਈ ਕੀ ਚਾਹੀਦਾ? ਨਸ਼ਾ ਮੁਕਤ। ਸੋ ਜੇ ਨਸ਼ਾ ਮੁਕਤ ਤਰਨ ਤਾਰਨ ਚਾਹੁੰਦੇ ਹੋ, ਲਾਅ ਐਂਡ ਆਰਡਰ ਮੇਨਟੇਨ ਕਰਨਾ ਚਾਹੁੰਦੇ ਹੋ ਤਰਨ ਤਾਰਨ ਦੇ ਵਿੱਚ, ਤਾਂ ਤੁਸੀਂ ਇੱਕੋ ਹੀ ਚੁਆਇਸ ਆ, ਕਾਂਗਰਸ ਪਾਰਟੀ। ਤੇ ਹੱਥ ਜੋੜ ਕੇ ਬੇਨਤੀ ਆ, ਕਿਸੇ ਤੋਂ ਨਾ ਡਰੋ। ਤੁਹਾਡੀ ਜਦੋਂ ਮਸ਼ੀਨ ਦਾ ਤੁਸੀਂ ਬਟਨ ਦੱਬਣਾ, ਤੁਹਾਡਾ ਈਮਾਨ, ਤੁਹਾਡਾ ਦੀਨ, ਤੁਹਾਡਾ ਧਰਮ, ਤੁਹਾਡੀ ਗੁਰੂ ਮਹਾਰਾਜ, ਉਹਨਾਂ ਚੀਜ਼ਾਂ ਨੇ ਨੇੜੇ ਹੋਣਾ। ਤੀਜਾ ਹੋਣਾ ਤੁਹਾਡੇ ਕੋਲ ਮਸ਼ੀਨ ਨੇ। ਕੋਈ ਗੈਂਗਸਟਰ ਨੇ ਕੁਝ ਨਹੀਂ ਕਰਨਾ, ਕੋਈ ਕਿਸੇ ਹੋਰ ਨੇ ਨਹੀਂ ਕੁਝ ਕਰਨਾ।
ਜੀ, ਬਹੁਤ ਬਹੁਤ ਧੰਨਵਾਦ ਚਾਹਲ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਕਾਂਗਰਸ ਪਾਰਟੀ ਦੇ ਮੁੱਖ ਬੁਲਾਰੇ ਰਾਣਾ ਬਲਜੀਤ ਸਿੰਘ ਚਾਹਲ ਜੀ, ਜੋ ਕਿ ਇੱਥੇ ਚੋਣ ਪ੍ਰਚਾਰ ਦੇ ਲਈ ਪਹੁੰਚੇ ਨੇ ਅਤੇ ਵੱਡੀ ਗਿਣਤੀ ਦੇ ਵਿੱਚ ਕਾਂਗਰਸ ਦੇ ਲੋਕ ਜਿਹੜੇ ਨੇ ਉਹ ਜੁੜ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਕਾਂਗਰਸ ਦੇ ਲੋਕ ਜਿਹੜੇ ਨੇ ਜੁੜ ਰਹੇ ਨੇ ਤੇ ਪ੍ਰਤਾਪ ਸਿੰਘ ਬਾਜਵਾ ਜੀ ਹੁਣਾਂ ਵੱਲੋਂ ਲਗਾਤਾਰ ਮੀਟਿੰਗਾਂ ਲਈਆਂ ਜਾ ਰਹੀਆਂ ਨੇ। ਪੁਰਾਣੇ ਕਾਂਗਰਸੀਆਂ ਨੂੰ ਘਰੋਂ ਕੱਢ ਕੇ ਨਾਲ ਤੋਰਿਆ ਜਾ ਰਿਹਾ ਹੈ, ਨਾਰਾਜ਼ ਨੇ ਜਿਹੜੇ ਉਹਨਾਂ ਨੂੰ ਮਨਾਇਆ ਜਾ ਰਿਹਾ ਅਤੇ ਵੇਵ ਬਣਦੀ ਨਜ਼ਰ ਆ ਰਹੀ ਹੈ। ਲੇਕਿਨ ਉੱਥੇ ਹੀ ਜਿਹੜਾ ਹੁਣ 11 ਤਰੀਕ ਨੂੰ ਫੈਸਲਾ ਉਹ ਲੋਕਾਂ ਦੇ ਹੱਥ ਦੇ ਵਿੱਚ ਹੈ ਕਿ ਲੋਕ ਜਿਹੜੇ ਨੇ ਉਹ ਕੀ ਕਰਨ ਜਾ ਰਹੇ ਨੇ ਇਸ ਵਾਰ ਤਰਨ ਤਾਰਨ ਦੇ, ਕਿਉਂਕਿ ਦਾਅਵੇ ਤਾਂ ਸਾਰੀਆਂ ਹੀ ਪਾਰਟੀਆਂ ਕਰ ਰਹੀਆਂ ਨੇ, ਉੱਥੇ ਕਾਂਗਰਸ ਵੀ ਜਿਹੜੀ ਹੈ ਮਜ਼ਬੂਤ ਨਜ਼ਰ ਵੀ ਆ ਰਹੀ ਹੈ ਅਤੇ ਉਹਨਾਂ ਦਾ ਚੋਣ ਪ੍ਰਚਾਰ ਵੀ ਜਿਹੜਾ ਉਹ ਮਜ਼ਬੂਤ ਨਜ਼ਰ ਆ ਰਿਹਾ। ਤੁਸੀਂ ਬਣੇ ਰਹੋ ਸਾਡੇ ਨਾਲ, ਬਹੁਤ ਬਹੁਤ ਧੰਨਵਾਦ।